ਮੈਨੂੰ ਮੂਵੀ ਵੇਖ ਕੇ ਇਹ ਲੱਗਿਆ ਵੀ ਸ਼ਾਇਦ ਕੋਈ ਚੀਜ਼ ਰਹੀ ਨਹੀਂ। ਇਹ ਮਤਲਬ 1.5 ਘੰਟੇ ਦੀ ਮੂਵੀ ਦੇ ਵਿੱਚ ਕਾਫੀ ਚੀਜ਼ਾਂ ਕਵਰ ਕਰ ਗਏ। ਇਹਦੇ ਵਿੱਚ ਬਹੁਤ ਵਧੀਆ ਢੰਗ ਨਾਲ ਸਾਰੀਆਂ ਚੀਜ਼ਾਂ ਹੀ ਕਵਰ ਕੀਤੀਆਂ ਗਈਆਂ, ਜਿਵੇਂ ਧੀਆਂ ਨੂੰ ਲੈ ਕੇ ਹਨਾ, ਤੇ ਕਰਪਸ਼ਨ ਨੂੰ ਲੈ ਕੇ, ਵੋਟਾਂ ਨੂੰ ਲੈ ਕੇ, ਵੋਟਾਂ ਦੇ ਵਿੱਚ ਸ਼ਰਾਬ ਨਾਲ ਵੋਟਾਂ ਕਿਵੇਂ ਪੈਂਦੀਆਂ ਉਹਨਾਂ ਨੂੰ ਲੈ ਕੇ, ਨੂੰਹ ਸੱਸ ਦੇ ਆਪਸੀ ਗੁੱਸੇ ਵਾਲੇ ਰਿਸ਼ਤੇ ਨੂੰ, ਪਿਆਰ ਵਾਲੇ ਰਿਸ਼ਤੇ ਨੂੰ ਹਨਾ, ਸਾਰੇ ਤਰ੍ਹਾਂ ਦੇ ਰਿਸ਼ਤਿਆਂ ਨੂੰ ਲੈ ਕੇ ਬਹੁਤ ਵਧੀਆ ਢੰਗ ਨਾਲ ਗੱਲ ਕੀਤੀ ਗਈ ਆ।
ਕਾਫੀ ਸਾਲਾਂ ਬਾਅਦ ਇਹੋ ਜਿਹਾ ਕੰਸੈਪਟ ਦੇਖਣ ਨੂੰ ਮਿਲਿਆ ਹੈ ਸਾਨੂੰ।
ਜੀ ਫਿਲਮ ਦੇਖ ਕੇ ਨਿਕਲੋ Ni Main Sass Kuttni 2, ਕਿਵੇਂ ਲੱਗੀ ਜੀ ਫਿਲਮ?
ਬਹੁਤ ਵਧੀਆ, ਬਹੁਤ ਵਧੀਆ ਕਹਾਣੀ ਹੈ, ਲੋਕਾਂ ਨੂੰ ਮੈਸੇਜ ਬਹੁਤ ਵਧੀਆ ਹੈ, ਨੂੰਹ ਤੇ ਸੱਸ ਨੂੰ ਤੇ ਫੈਮਿਲੀ ਨੂੰ ਆਉਣਾ ਚਾਹੀਦਾ ਵੇਖਣ ਵਾਸਤੇ, ਨੂੰਹ ਨੂੰ ਵੀ ਆਉਣਾ ਚਾਹੀਦਾ, ਸੱਸ ਨੂੰ ਵੀ ਆਉਣਾ ਚਾਹੀਦਾ, ਤਾਂ ਪਤਾ ਚੱਲਦਾ ਕਹਾਣੀ ਕੀ ਹੈ।
ਮੈਨੂੰ ਸਭ ਨਾਲੋਂ ਵਧੀਆ ਲੱਗੇ ਨੌ ਸੱਸ ਦਾ ਜ਼ਿਆਦਾ ਲੱਗਾ।
ਜਿਹੜੀ ਨੌ ਸੱਸ ਦੀ ਲੜਾਈ ਹੈ।
ਸਾਨੂੰ ਸਭ ਤੋਂ ਵਧੀਆ ਨੌ ਸੱਸ ਦਾ ਮੈਸੇਜ ਔਰ ਨਣਦ ਵਾਲਾ ਮੈਸੇਜ ਵੀ, ਨਣਦ ਦਾ ਵੀ ਘਰ ਜਿਹੜਾ ਉਹ ਖਰਾਬ ਨਹੀਂ ਕਰਨਾ ਚਾਹੀਦਾ ਸੱਸ ਨੂੰ, ਇਹ ਚੀਜ਼ ਜ਼ਿਆਦਾ ਵਧੀਆ ਲੱਗੀ ਆ। ਬਾਕੀ ਕਰਮਜੀਤ ਅਨਮੋਲ ਦੀ ਸਭ ਤੋਂ ਬੈਸਟ ਉਹਦੇ ਵਿੱਚ ਆਈ ਜਿਹੜੀ ਉਹ ਡੰਡਿਆਂ ਨਾਲ ਕੁੱਟਦਾ ਨਾ ਉਹਨੂੰ ਸੈਕਟਰੀ ਨੂੰ, ਉਹ ਸਭ ਤੋਂ ਵਧੀਆ ਲੱਗੀ ਆ।
ਅਗਰ ਸੱਸ ਨੂੰਹ ਆਪ ਚ ਮਾਂ ਬੇਟੀ ਦੀ ਤਰ੍ਹਾਂ ਰਹਿਣ ਤੇ ਸਾਰੇ ਮਸਲੇ ਹੱਲ ਹੋ ਸਕਦੇ, ਸਾਰੇ ਪਰਿਵਾਰ ਨਾ ਵਿਛੜਨ, ਸਾਡੇ ਪਰਿਵਾਰ ਇਕੱਠੇ ਰਹਿ ਸਕਦੇ। ਬਹੁਤ ਅੱਛਾ ਮੈਸੇਜ, ਬਹੁਤ ਅੱਛਾ ਕਿਰਦਾਰ ਨਿਭਾਇਆ।
ਸਤਿ ਸ਼੍ਰੀ ਅਕਾਲ ਜੀ, Scroll Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਸਪ੍ਰੀਤ ਜੱਸ। ਉਹ ਘੜੀ ਆ ਹੀ ਗਈ ਜਿਸ ਦਾ ਦਰਸ਼ਕਾਂ ਨੂੰ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਸੀਗਾ। Ni Main Sass Kuttni 2 ਦਾ ਅੱਜ ਪ੍ਰੀਮੀਅਰ ਸੀਗਾ। ਹਾਲਾਂਕਿ ਪਰਸੋਂ ਨੂੰ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਵੀ ਹੋ ਜਾਊਗੀ 7 ਜੂਨ ਨੂੰ, ਉਹ ਵੀ ਤੁਹਾਨੂੰ ਦੱਸਾਂਗੇ, ਦਰਸ਼ਕਾਂ ਦੇ ਰਿਵਿਊ ਵੀ ਦੱਸਾਂਗੇ। ਅੱਜ ਅਸੀਂ ਪ੍ਰੀਮੀਅਰ ਦੇ ਵਿੱਚ ਆਏ ਸੀ, ਇੱਥੇ ਅਸੀਂ ਗੱਲ ਕਰਾਂਗੇ ਫਿਲਮ ਦੀ ਸਟਾਰ ਕਾਸਟ ਦੇ ਨਾਲ ਗੱਲ ਕਰਾਂਗੇ, ਫਿਲਮ ਦੇ ਜਿਹੜੇ ਹੋਰ ਕਈ ਕਲਾਕਾਰ ਨੇਗੇ, ਚਾਹੇ ਸਹਾਇਕ ਕਲਾਕਾਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਦਰਸ਼ਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਇਹ ਫਿਲਮ ਕਿਵੇਂ ਲੱਗੀ, ਤੁਹਾਨੂੰ ਦੱਸਦੇ ਹਾਂ। ਹਾਂਜੀ ਮੈਮ, ਮੂਵੀ ਦੇਖ ਕੇ ਨਿਕਲੇ ਹੋ Ni Main Sass Kuttni 2। Ni Main Sass Kuttni 1 ਵੀ ਲੋਕਾਂ ਨੂੰ ਬਹੁਤ ਪਿਆਰ ਦਿੱਤਾ ਸੀਗਾ, Ni Main Sass Kuttni 2 ਦੇ ਵਿੱਚ ਨਵਾਂ ਕੀ ਦੇਖਿਆ ਤੁਸੀਂ?
ਦੇਖੋ, ਕੁਛ ਕੁ ਮੁੱਦੇ ਸੀਗੇ ਜਿਹੜੇ ਉਹਦੇ ਵਿੱਚ ਰਹਿ ਗਏ ਸੀਗੇ, ਇਹਦੇ ਵਿੱਚ ਬਹੁਤ ਵਧੀਆ ਢੰਗ ਨਾਲ ਸਾਰੀਆਂ ਚੀਜ਼ਾਂ ਹੀ ਕਵਰ ਕੀਤੀਆਂ ਗਈਆਂ, ਜਿਵੇਂ ਧੀਆਂ ਨੂੰ ਲੈ ਕੇ ਹਨਾ, ਤੇ ਕਰਪਸ਼ਨ ਨੂੰ ਲੈ ਕੇ, ਵੋਟਾਂ ਨੂੰ ਲੈ ਕੇ, ਵੋਟਾਂ ਦੇ ਵਿੱਚ ਸ਼ਰਾਬ ਨਾਲ ਵੋਟਾਂ ਕਿਵੇਂ ਪੈਂਦੀਆਂ ਉਹਨਾਂ ਨੂੰ ਲੈ ਕੇ, ਨੂੰਹ ਸੱਸ ਦੇ ਆਪਸੀ ਗੁੱਸੇ ਵਾਲੇ ਰਿਸ਼ਤੇ ਨੂੰ, ਪਿਆਰ ਵਾਲੇ ਰਿਸ਼ਤੇ ਨੂੰ ਹਨਾ, ਸਾਰੇ ਤਰ੍ਹਾਂ ਦੇ ਰਿਸ਼ਤਿਆਂ ਨੂੰ ਲੈ ਕੇ ਬਹੁਤ ਵਧੀਆ ਢੰਗ ਨਾਲ ਗੱਲ ਕੀਤੀ ਗਈ ਆ। ਮੈਨੂੰ ਇਹ ਲੱਗਦਾ ਵੀ ਜਿਵੇਂ ਕੋਈ ਘਰ ਦੇ ਵਿੱਚ ਚੁਗਲੀ ਕਰਨ ਵਾਲਾ ਕਿਵੇਂ ਸਾਡੇ ਘਰ ਨੂੰ ਖਰਾਬ ਕਰ ਦਿੰਦਾ, ਉਹ ਮੁੱਦੇ ਨੂੰ ਬਹੁਤ ਵਧੀਆ ਢੰਗ ਨਾਲ ਪੇਸ਼ ਕੀਤਾ ਗਿਆ। ਮੈਨੂੰ ਮੂਵੀ ਵੇਖ ਕੇ ਇਹ ਲੱਗਿਆ ਵੀ ਸ਼ਾਇਦ ਕੋਈ ਚੀਜ਼ ਰਹੀ ਨਹੀਂ। ਇਹ ਮਤਲਬ 1.5 ਘੰਟੇ ਦੀ ਮੂਵੀ ਦੇ ਵਿੱਚ ਕਾਫੀ ਚੀਜ਼ਾਂ ਕਵਰ ਕਰ ਗਈ।
ਸਭ ਤੋਂ ਵਧੀਆ ਜੇ ਐਕਟਿੰਗ ਦੀ ਗੱਲ ਕਰੀਏ, ਸਭ ਤੋਂ ਵਧੀਆ ਐਕਟਿੰਗ ਕਿਹੜੇ ਕਲਾਕਾਰ ਦੀ ਲੱਗੀ?
ਦੇਖੋ, ਵੈਸੇ ਤਾਂ ਜੀ ਸਾਰੇ ਹੀ ਨਾਮਵਰ ਐਕਟਰ ਨੇ, ਕਲਾਕਾਰ ਨੇ, ਆਪਾਂ ਉਹਨਾਂ ਨੂੰ ਘੱਟ ਵੱਧ ਨਹੀਂ ਕਹਿ ਸਕਦੇ। ਮੈਨੂੰ ਸਾਰੇ ਹੀ ਬਹੁਤ ਵਧੀਆ ਲੱਗੇ।
ਫਿਲਮ ਦੀ ਜੇ ਗੱਲ ਕਰੀਏ, ਰੇਟਿੰਗ ਦੀ ਗੱਲ ਕਰੀਏ, 10 ਦੇ ਵਿੱਚੋਂ ਫਿਲਮ ਨੂੰ ਕਿੰਨੇ ਨੰਬਰ ਦੇਣੇ ਚਾਹੋਗੇ?
10।
ਮੈਨੂੰ ਇਹ ਆ ਵੀ ਸਾਰੇ ਨੂੰ ਆ ਕੇ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ, ਫਿਰ ਹੀ ਸਾਨੂੰ ਪਤਾ ਲੱਗਦਾ ਵੀ ਅਸਲ ਦੇ ਵਿੱਚ ਚੀਜ਼ ਕੀ ਆ, ਹਨਾ।
ਬਹੁਤ ਬਹੁਤ। Ni Main Sass Kuttni 2 cinema ਘਰਾਂ ਦੇ ਵਿੱਚ ਅੱਜ ਪ੍ਰੀਮੀਅਰ ਲੱਗਿਆ ਸੀਗਾ। ਨੌਜਵਾਨ ਵੀਰ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰ ਲਾਂਗੇ ਕਿਉਂਕਿ ਨੌਜਵਾਨ ਪੀੜ੍ਹੀ ਨੇ ਹੀ ਕਿਸੇ ਫਿਲਮ ਨੂੰ ਅੱਗੇ ਲੈ ਜਾਣਾ ਹੁੰਦਾ। ਜੀ ਵੀਰ ਜੀ, ਕਿਵੇਂ ਲੱਗੀ ਫਿਲਮ?
ਬਹੁਤ ਵਧੀਆ ਫਿਲਮ ਹੈ, ਯੂਨੀਕ ਇੱਕਦਮ, ਕਨਸੈਪਟ ਵੀ ਨਇਆ ਹੈ ਤੇ ਫਨੀ ਵੀ ਹੈ, ਬਹੁਤ ਚੰਗੀ ਫਿਲਮ ਹੈ।
Ni Main Sass Kuttni 1 ਵੀ ਬਹੁਤ ਵੱਡੀ ਹਿੱਟ ਗਈ ਸੀ, ਉਹਦੇ ਨਾਲੋਂ ਕਿਵੇਂ ਵੱਖ ਲੱਗੀ ਫਿਲਮ?
ਉਹ ਮੈਂ ਦੇਖੀ ਨਹੀਂ ਅਨਫੋਰਚੂਨੇਟਲੀ, ਪਰ ਉਹ ਵੀ ਵਧੀਆ ਹੀ ਹੋਣੀ ਹੈ, ਜੇ 2 ਇੰਨੀ ਵਧੀਆ ਤਾਂ 1 ਤਾਂ ਓਬਵੀਅਸਲੀ ਹੋਣੀ ਹੈ।
ਜੀ, ਕਿਹੜੇ ਕਲਾਕਾਰ ਦੀ ਆਪਾਂ ਗੱਲ ਕਰੀਏ, ਕਿਹੜੇ ਕਲਾਕਾਰ ਦੀ ਐਕਟਿੰਗ ਤੁਹਾਨੂੰ ਸਾਰਿਆਂ ਨਾਲੋਂ ਵੱਧ ਵਧੀਆ ਲੱਗੀ?
ਸਾਰੇ ਕਲਾਕਾਰਾਂ ਦੀ ਵਧੀਆ, ਕੋਈ ਇੱਕ ਇੱਦਾਂ ਪਾਰਟਿਕੂਲਰ ਨੂੰ ਜੱਜ ਨਹੀਂ ਕਰ ਸਕਦੇ ਆਪਾਂ।
ਪੰਜਾਬੀ ਫਿਲਮਾਂ ਦੀ ਗੱਲ ਕਰੀਏ, ਦਰਸ਼ਕਾਂ ਦੀ ਅਕਸਰ ਹੀ ਸ਼ਿਕਾਇਤ ਰਹਿੰਦੀ ਹੈ ਵੀ ਪੰਜਾਬੀ ਦੇ ਵਿੱਚ ਕਾਮੇਡੀ ਫਿਲਮਾਂ ਬਹੁਤ ਬਣਦੀਆਂ ਨੇਗੀਆਂ। ਇਹ ਕਾਮੇਡੀ ਤੁਹਾਨੂੰ ਕਿਵੇਂ ਲੱਗੀ, ਕਿ ਬਾਕੀ ਫਿਲਮਾਂ ਦੇ ਨਾਲੋਂ ਵੱਖ ਸੀ ਫਿਲਮ ਇਹ?
ਬਿਲਕੁਲ ਵੱਖਰੀ ਸੀ, ਬਿਲਕੁਲ ਕਨਸੈਪਟ ਵੀ ਵੱਖਰਾ ਸੀ, ਮੈਸੇਜ ਵੀ ਬਹੁਤ ਅੱਛਾ ਸੀ ਤੇ ਮੂਵੀ ਤਾਂ ਉਂਝ ਹੀ ਬਹੁਤ ਅੱਛੀ।
ਰੇਟਿੰਗ ਦੀ ਜੇ ਗੱਲ ਕਰੀਏ, 10 ਦੇ ਵਿੱਚੋਂ ਫਿਲਮ ਨੂੰ ਕਿੰਨੇ ਨੰਬਰ ਦੇਣੇ ਚਾਹੋਗੇ?
10।
ਜੀ ਬਿਲਕੁਲ, ਇਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਵੀਰ ਜੀ, ਫਿਲਮ ਦੇਖ ਕੇ ਨਿਕਲੋ Ni Main Sass Kuttni, ਕਿਵੇਂ ਲੱਗੀ ਤੁਹਾਨੂੰ?
ਬਹੁਤ ਵਧੀਆ ਪਿਕਚਰ ਸੀਗੀ ਜੀ, ਬੜਾ ਯੂਨੀਕ ਕਨਸੈਪਟ ਸੀਗਾ ਇਹ। ਕਾਫੀ ਸਾਲਾਂ ਬਾਅਦ ਇਹੋ ਜਿਹਾ ਕਨਸੈਪਟ ਦੇਖਣ ਨੂੰ ਮਿਲਿਆ ਹੈ ਸਾਨੂੰ।
ਕਿਹੜੇ ਕਲਾਕਾਰ ਦੀ ਤੁਹਾਨੂੰ ਐਕਟਿੰਗ ਹੈ ਜਿਹੜੀ ਸਾਰਿਆਂ ਨਾਲੋਂ ਵੱਧ ਵਧੀਆ ਲੱਗੀ ਫਿਲਮ?
ਜਿਹੜੀ ਨਵੀਂ ਬਹੂ ਆਈ ਸੀ ਘਰੇ।
ਜੀ, ਤੇ ਹੋਰ ਆਪਾਂ ਗੱਲ ਕਰੀਏ ਵੀ ਸੋਸ਼ਲ ਟੌਪਿਕ ਵੀ ਚੱਕਿਆ ਇਹਨਾਂ ਨੇ, ਕਾਮੇਡੀ ਵੀ ਦੇਖਣ ਨੂੰ ਮਿਲੀ ਆ, ਹੌਰਰ ਡਰਾਮਾ ਵੀ ਦੇਖਣ ਨੂੰ ਮਿਲਿਆ।
ਹੋਰ ਡਰਾਮਾ ਵੀ ਮਿਲਿਆ।
ਹੌਰਰ ਡਰਾਮਾ ਹਾਲਾਂਕਿ ਪੰਜਾਬੀ ਫਿਲਮਾਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ, ਇਹ ਕਿਵੇਂ ਲੱਗਿਆ ਤੁਹਾਨੂੰ?
ਨਹੀਂ, ਜ਼ਿਆਦਾ ਨਹੀਂ ਦੇਖਦਾ। वो यही ਕਰਕੇ ਇਹ ਬੜੀ ਸਟੋਰੀ ਯੂਨੀਕ ਹੋਈ ਹੈ ਜੀ।
ਹਾਲਾਂਕਿ ਅਸੀਂ ਜਦੋਂ ਫਿਲਮ ਦੇ ਡਾਇਰੈਕਟਰ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਸੀਗਾ ਵੀ ਹੌਰਰ ਜਿਹੜਾ ਮੇਕਅਪ ਮੈਂ ਕੀਤਾ ਪੰਜਾਬੀ ਫਿਲਮ ਦੇ ਵਿੱਚ ਇਹੋ ਜਿਹਾ ਜੀ ਬਿਲਕੁਲ।
वैसा दिखा भी नहीं आज तक वो, ऐसा लग भी नहीं रहा। और जैसे उन्होंने वो छत से ऐसे छलांग सी मारी, वो कोई लग ही नहीं रहा था। वो बड़ा ਵਧੀਆ ਤਰੀਕੇ ਸੇ ਸ਼ਾਟ ਡਿਜ਼ਾਈਨ ਕੀਤਾ ਗਿਆ ਜੀ।
ਫਿਲਮ ਦੀ ਜੇ ਗੱਲ ਕਰੀਏ, ਰੇਟਿੰਗ ਦੀ ਗੱਲ ਕਰੀਏ, 10 ਦੇ ਵਿੱਚੋਂ ਫਿਲਮ ਨੂੰ ਕਿੰਨੇ ਨੰਬਰ ਦੇਣੇ?
15।
15।
ਹਾਂਜੀ।
ਵੀਰ ਜੀ ਨੂੰ ਬਹੁਤ ਵਧੀਆ ਫਿਲਮ ਲੱਗੀ ਹੈ ਕਿ 10 ਦੇ ਵਿੱਚੋਂ 15 ਨੰਬਰ ਦਿੱਤੇ ਵੀਰ ਜੀ ਨੂੰ। ਜੀ, ਫਿਲਮ ਦੇਖ ਕੇ ਕੁਝ ਜੇ ਆਪਾਂ ਕਹੀਏ ਸੀਨੀਅਰ ਵੀ ਸਾਡੇ ਨਿਕਲੇ ਨੇ ਜਿਨ੍ਹਾਂ ਨੂੰ ਜ਼ਿੰਦਗੀ ਦੇ ਵਿੱਚ ਜ਼ਿਆਦਾ ਤਜਰਬਾ, ਉਹਨਾਂ ਦੇ ਨਾਲ ਗੱਲਬਾਤ ਕਰ ਲਿਆ। ਮੈਡਮ ਜੀ, ਫਿਲਮ ਦੇਖ ਕੇ ਨਿਕਲੋ Ni Main Sass Kuttni 2, ਕਿਵੇਂ ਲੱਗੀ ਜੀ ਫਿਲਮ?
ਬਹੁਤ ਵਧੀਆ, ਬਹੁਤ ਵਧੀਆ ਕਹਾਣੀ ਹੈ, ਲੋਕਾਂ ਨੂੰ ਮੈਸੇਜ ਬਹੁਤ ਵਧੀਆ ਹੈ, ਨੂੰਹ ਤੇ ਸੱਸ ਨੂੰ ਤੇ ਫੈਮਿਲੀ ਨੂੰ ਆਉਣਾ ਚਾਹੀਦਾ ਵੇਖਣ ਵਾਸਤੇ, ਨੂੰਹ ਨੂੰ ਵੀ ਆਉਣਾ ਚਾਹੀਦਾ, ਸੱਸ ਨੂੰ ਵੀ ਆਉਣਾ ਚਾਹੀਦਾ, ਤਾਂ ਪਤਾ ਚੱਲਦਾ ਕਹਾਣੀ ਕੀ ਹੈ।
ਨੂੰਹ ਸੱਸ ਦੀ ਲੜਾਈ ਦੇਖ ਕੇ ਨਿਕਲੇ ਹੋ, ਘਰ ਦੇ ਵਿੱਚ ਤਾਂ ਨਹੀਂ ਇਹੋ ਜਿਹਾ ਮਾਹੌਲ ਲੱਗਿਆ?
ਨਹੀਂ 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 ਨਹੀਂ, ਬਿਲਕੁਲ ਨਹੀਂ। ਹਾਂਜੀ,
ਕਿਹੜੇ ਕਲਾਕਾਰ ਦੀ ਆਪਾਂ ਗੱਲ ਕਰ ਲਈਏ ਵੀ ਫਿਲਮ, ਕਿਹੜੇ ਕਲਾਕਾਰ ਦੀ ਐਕਟਿੰਗ ਤੁਹਾਨੂੰ ਸਾਰਿਆਂ ਨਾਲੋਂ ਵੱਧ ਵਧੀਆ ਲੱਗੀ ਜੀ?
ਸਭ ਤੋਂ ਵਧੀਆ, ਸਾਰੇ ਹੀ ਵਧੀਆ ਨੇ, ਆਪਣੀ ਆਪਣੀ ਜਗ੍ਹਾ ਸਭ ਨੇ ਮਿਹਨਤ ਕੀਤੀ ਹੈ, ਬਹੁਤ ਵਧੀਆ ਸਾਰੇ।
ਮੈਂ ਜਦੋਂ ਫਿਲਮ ਦੇ ਡਾਇਰੈਕਟਰ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਹੌਰਰ ਮੇਕਅਪ ਆ, ਭੂਤਾਂ ਵਾਲਾ ਮੇਕਅਪ, Punjabi Industry ਦੇ ਵਿੱਚ ਮੈਂ ਇਹੋ ਜਿਹਾ ਭੂਤਾਂ ਵਾਲਾ ਮੇਕਅਪ ਕਦੇ ਨਹੀਂ ਦੇਖਿਆ। ਤੁਸੀਂ ਦੇਖਿਆ ਕਦੇ ਇਹੋ ਜਿਹਾ ਮੇਕਅਪ?
ਨਹੀਂ ਜੀ, ਨਹੀਂ।
ਫਿਲਮ ਦੀ ਜੇ ਗੱਲ ਕਰੀਏ ਰੇਟਿੰਗ ਨੂੰ, 10 ਦੇ ਵਿੱਚੋਂ ਫਿਲਮ ਨੂੰ ਕਿੰਨੇ ਨੰਬਰ ਦੇਣਾ ਚਾਹੋਗੇ?
10 10।
ਬਹੁਤ ਵਧੀਆ ਲੱਗੀ ਜੀ ਫਿਲਮ।
ਬਹੁਤ ਵਧੀਆ, ਬਹੁਤ ਵਧੀਆ।
ਧੰਨਵਾਦ ਜੀ।
ਫੈਮਲੀਆਂ ਵੇਖਣ ਆਉਣ ਤੇ ਸਰ ਮੇਰੇ ਵੱਲੋਂ ਮੈਸੇਜ ਹੈ ਸਾਰਿਆਂ ਨੂੰ, ਨੂੰਹਾਂ ਨੂੰ ਵੀ ਆਉਣਾ ਚਾਹੀਦਾ, ਸੱਸਾਂ ਨੂੰ ਵੀ ਆਉਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਕੁਝ ਹੋਰ ਦਰਸ਼ਕ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਮੈਡਮ ਸਤਿ ਸ਼੍ਰੀ ਅਕਾਲ ਜੀ, Scroll Punjab ਤੇ ਤੁਹਾਡਾ ਸਵਾਗਤ
ਹਾਂਜੀ, ਮੈਨੂੰ ਬਹੁਤ ਪਿਆਰਾ ਲੱਗਾ ਸਾਰਾ ਹੀ। ਨੂੰਹ ਸੱਸ ਦਾ ਬਹੁਤ ਵੀ ਮਿਲ ਕੇ ਰਹਿਣਾ ਚਾਹੀਦਾ ਵਾ, ਹਨਾ। ਤੇ ਜਿਹੜੀਆਂ ਜਿਹੜੀਆਂ ਆਪਾਂ ਘਰਾਂ 'ਚ ਘਰੇਲੂ 100 ਝਗੜੇ ਹੋ ਜਾਂਦੇ ਆ, ਹਨਾ, ਇਹ ਨਹੀਂ ਹੋਣੇ ਚਾਹੀਦੇ।
ਜੀ।
ਫਿਲਮ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕਾਮੇਡੀ ਵੀ ਸੀ, ਸੋਸ਼ਲ ਟੌਪਿਕ ਵੀ ਸੀਗੇ, ਹੌਰਰ ਡਰਾਮਾ ਵੀ ਸੀਗਾ, ਤੁਹਾਨੂੰ ਸਾਰਿਆਂ ਨਾਲੋਂ ਵੱਧ ਕੀ ਵਧੀਆ ਲੱਗਿਆ ਜੀ?
ਮੈਨੂੰ ਸਭ ਨੂੰ ਵਧੀਆ ਲੱਗੇ, ਨੌ ਸੱਸ ਦਾ ਜ਼ਿਆਦਾ ਲੱਗਾ।
ਜਿਹੜੀ ਨੌ ਸੱਸ ਦੀ ਲੜਾਈ ਆ, ਤੁਹਾਡੇ ਵੀ ਆਬਵੀਅਸਲੀ ਨਾ ਨੌ ਸੱਸ ਦੀ ਲੜਾਈ ਤੁਹਾਨੂੰ ਵਧੀਆ ਲੱਗੀ ਆ, ਘਰੇ ਤਾਂ ਨਹੀਂ ਇਹੋ ਜਿਹਾ ਮਾਹੌਲ ਹੈਗਾ ਕੋਈ?
ਜਿਹੜੀ ਉਹ ਸਭ ਤੋਂ ਵਧੀਆ ਲੱਗੀ ਮੈਨੂੰ। ਨਹੀਂ, ਘਰੇ ਨਹੀਂ। ਵੈਸੇ ਮੈਨੂੰ ਜਿਹੜਾ ਸਮਝਾਇਆ ਨਾ ਬਾਅਦ ਚ ਐਂਡ ਤੇ ਆਣ ਕੇ ਮੈਨੂੰ ਬਹੁਤ ਵਧੀਆ, ਐਂਡ ਵਾਲਾ ਮੈਨੂੰ ਸੀਨ ਬਹੁਤ ਸਭ ਤੋਂ ਵਧੀਆ ਲੱਗਾ ਜੀ।
ਕਿਹੜੇ ਕਲਾਕਾਰ ਦੀ ਆਪਾਂ ਗੱਲ ਕਰੀਏ, ਕਿਹੜੇ ਕਲਾਕਾਰ ਦੀ ਐਕਟਿੰਗ ਤੁਹਾਨੂੰ ਸਾਰਿਆਂ ਨਾਲੋਂ ਵਧੀਆ ਲੱਗੀ?
ਸਾਨੂੰ ਮੈਂ ਨਾਮ ਨਹੀਂ ਜਾਣਦੀ ਇੰਨਾ।
ਚਲੋ ਇਹ ਕਹਿ ਸਕਦੇ ਵੀ ਸਾਰਿਆਂ ਦੀ ਵਧੀਆ ਸੀ।
ਸਾਰਿਆਂ ਦੀ ਵਧੀਆ ਲੱਗੀ ਆ, ਹਾਂਜੀ ਸਾਰੇ।
ਤੇ ਫਿਲਮ ਦੀ ਜੇ ਗੱਲ ਕਰੀਏ, ਕਿੰਨੀ ਰੇਟਿੰਗ ਦੇਣਾ ਚਾਹੋਗੇ? 10 ਦੇ ਵਿੱਚੋਂ ਫਿਲਮ ਨੂੰ ਕਿੰਨੇ ਨੰਬਰ ਦੇਣਾ ਚਾਹੋਗੇ?
ਮੈਂ ਤੇ 100 ਚੋਂ 90 ਦੇਣੇ ਚਾਹੀਦੇ ਆ, ਬਹੁਤ ਵਧੀਆ ਸਾਰੇ, ਹਾਂ, ਸਾਰੇ।
ਕੋਈ ਹੋਰ ਜਿਹੜੀ ਖਾਸ ਅਪੀਲ ਦਰਸ਼ਕਾਂ ਨੂੰ ਕਰਨੀ ਚਾਹੋਗੇ?
ਮੈਂ ਤਾਂ ਕਹਿੰਦੀ ਇਹ ਜ਼ਿਆਦਾ ਤੋਂ ਜ਼ਿਆਦਾ ਵੱਧ ਤੋਂ ਵੱਧ ਸੱਸ ਦਾ, ਨਨਾਣ ਦਾ, ਇਹ ਸਾਰੇ ਰੋਲ ਵੱਧ ਤੋਂ ਵੱਧ ਦਿਖਾਉਣੇ ਚਾਹੀਦੇ ਆ ਕਿ ਉਹ ਸਾਰਿਆਂ ਦੇ ਘਰਾਂ 'ਚ ਪ੍ਰੋਬਲਮ ਚੱਲਦੀਆਂ, ਸਾਰੇ ਵਧੀਆ ਰਹਿਣ।
ਮਤਲਬ ਘਰੇਲੂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ।
ਹਾਂਜੀ, ਹੋਰ ਬਣਨੀਆਂ ਚਾਹੀਦੀਆਂ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ, ਸਭ ਦੀ ਬਣਨੀ ਚਾਹੀਦੀ, ਸੱਸ ਨਨਾਣ ਦੇ ਜ਼ਰੂਰੀ ਆ।